ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਆਪਾਂ ਤੁਹਾਨੂੰ ਪਸ਼ੂਆਂ ਦਾ ਹੋਰ ਰਿਜ਼ਲਟ ਵਿਖਾਉਣ ਲੱਗੇ ਆ, ਤੇ ਜਿਹੜੇ ਵੀਰ ਵੀ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਆਲ ਤੇ ਕਰ ਲਓ ਸੈੱਟ, ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਤੇ ਦੋਸਤੋ, ਜਿਹੜਾ ਤੁਹਾਨੂੰ ਰਿਜ਼ਲਟ ਵਿਖਾ ਰਹੇ ਪਸ਼ੂਆਂ ਦਾ, ਤੇ ਜਿਹੜੇ ਵੀਰਾਂ ਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਵੀਡੀਓ ਐਂਡ ਤੱਕ ਦੇਖਣਾ ਵੀ ਇੱਕ ਵੀਰ ਨੇ ਇਸ ਘਰ ਦੇ ਵਿੱਚ ਬਹੁਤ ਚੰਗੇ ਜਾਨਵਰ ਪੈਦਾ ਕੀਤੇ ਆ, ਵੀ ਤਕਰੀਬਨ ਸਾਰੇ ਬੁੱਲਾਂ ਦਾ ਰਿਜ਼ਲਟ ਆ, ਵੀ ਚਾਰ ਪੰਜ ਬੁੱਲਾਂ ਦਾ ਰਿਜ਼ਲਟ ਕਾਫੀ ਹੈਗਾ ਆ। ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਇਹ ਬੁੱਢੀ ਯੋਗਰਾਜ ਦੀ ਦੀ ਧੀ ਆ ਕਰਮਵੀਰ ਦੀ, ਤੇ ਇਹਦਾ ਦੁੱਧ ਦਾ ਰਿਕਾਰਡ ਵੀ ਨੇ ਇਹਨਾਂ ਕੋਲ ਬਹੁਤਾ ਦੀ। ਮੱਝ ਵੀ ਹੱਥ ਜਿਹੀ ਉੱਚੀ ਆ, ਤੇ ਜਿਹੜੀ ਹੁਣ ਵੀ ਦੁਬਾਰੇ ਗੱਭਣ ਆ, ਤੇ LDF ਕੋਹਿਨੂਰ ਤੋਂ ਇਹ ਗੱਭਣ ਮੱਝ ਆ। ਤੇ ਇਹਦੀਆਂ ਪਿਛਲੇ ਸੂਏ ਦੀਆਂ ਧੀਆਂ ਤੁਹਾਨੂੰ ਵੀ ਦੱਸਦੇ ਆ। ਇਸ ਮੱਝ ਨੇ ਵੀ ਵੀਰਾਂ ਦੇ ਕੋਲ ਨੋਰਮਲ ਖੁਰਾਕ ਦੇ ਉੱਤੇ ਅਠਾਰਾਂ ਉੱਨੀ ਕਿਲੋ ਤੱਕ ਨੋਰਮਲ ਖੁਰਾਕ ਦੇ ਦੁੱਧ ਆਇਆ। ਜੇ ਜ਼ੋਰ ਲਾਉਂਦੇ ਦੁੱਧ ਨੇ ਵੀਹ ਕਿਲੋ ਤੋਂ ਵੀ ਇਹਨੇ ਪਾਰ ਕਰ ਦੇਣਾ ਸੀ ਮੱਝ ਨੇ। ਤੇ ਇਹਦੀ ਇੱਕ ਦੋ ਝੋਟੀ ਤੁਹਾਨੂੰ ਵਿਖਾਉਂਦੇ ਆ। ਇੱਕ ਪਿਛਲੇ ਪਾਸੇ ਝੋਟੀ ਖੜੀ ਤੁਸੀਂ ਦੇਖ ਰਹੇ ਸਕਰੀਨ ਤੇ, ਇਹ ਆਪਣੀ ਰੁਸਤਮ ਹਿੰਦ ਦੀ ਆ, ਰੁਸਤਮ ਝੋਟੀ ਆ ਇਹ, ਤੇ ਹਜੇ ਗੱਭਣ ਤੇ ਨਹੀਂ ਹੋਈ ਝੋਟੀ ਜੇ, ਇਹ ਵੀ ਇਸੇ ਮੱਝ ਦੀ ਹੈ, ਯੋਗਰਾਜ ਪੈਦਾ ਹੋਈ ਝੋਟੀ ਹੈ। ਐ ਸੂਏ ਦੀ ਜਿਹੜੀ ਆ ਉਸੇ ਮੱਝ ਦੀ ਆ ਕੱਟੀ ਆ ਗਈ ਆ। ਇਹ ਕੱਟੀ ਹੈਗੀ ਆ ਦਾਰੇ ਦੀ ਕੱਟੀ ਆ, ਇਹ ਵੀ LDF ਦਾਰੇ ਦੀ ਕੱਟੀ ਆ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਦਾਰੇ ਦੀ ਕੱਟੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਕੱਟੀ ਦੇਖ ਰਹੇ ਹੋ, ਇਹ ਉਸੇ ਮੱਝ ਦੀ ਭੈਣ ਆ। ਇਹ ਹਿਸਾਰ ਵਾਲਿਆਂ ਦੇ ਸੇਵਾਂ ਚੋਂ ਆ, ਹਿਸਾਰ ਤੇ ਆਪਣੇ ਸਰਬਵਾਨ ਵਾਲੇ ਆ, ਉਹਨਾਂ ਦੇ ਸੀਮਨ ਦੀ ਇਹ ਝੋਟੀ ਆ। ਇਹ ਵੀ ਝੋਟੀ ਦਾ ਕੱਦ ਕਾਠ ਬਹੁਤ ਚੰਗਾ ਆ, ਇਹ ਵੀ ਝੋਟੀ ਗੱਭਣ ਆ। ਇਹ ਜਿਹੜੀ ਝੋਟੀ ਆ, ਇਹ ਦਵਿੰਦਰਾ kranti dairy farm ਵਾਲੇ ਆ ਗਏ। ਇਹ ਰਤਨ ਬੁੱਲ ਤੋਂ ਗੱਭਣ ਹੈ, ਇਹ ਰਤਨ ਬੁੱਲ ਦੇ ਤੋਂ ਗੱਭਣ ਹੈ ਝੋਟੀ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਝੋਟੀ ਤੁਹਾਨੂੰ ਹੋਰ ਵਿਖਾਉਂਦੇ ਆ ਪਿਛਲੇ ਪਾਸੇ, ਪਹਿਲਾਂ ਇਹਦੀ ਗੱਲ ਕਰ ਲਈਏ। ਇਹ ਝੋਟੀ ਵੀ ਸਹਾਰ ਵਾਲਿਆਂ ਦੀ ਲੈਣ ਚੋਂ ਆ, ਪਰ ਇਹਦਾ ਨੰਬਰ ਤਾਂ ਨਹੀਂ ਪਤਾ ਵੀ ਕਿਹੜੀ ਲੈਣ ਚੋਂ ਆ, ਵੀ ਇਹਦੇ ਮਤਲਬ ਵੀ ਫਾਦਰ ਲੈਣ ਕਿਹੜੀ ਇਹਦੀ। ਇਹ ਵੀ ਝੋਟੀ ਜੇ ਚੌੜੀ ਚੌੜੀ ਕਰੀਏ ਪੂਰੀ ਝੋਟੀ, ਪੁੱਠਾ ਪਿੱਠ ਪੁੜਾ ਬਹੁਤ ਚੰਗਾ ਇਹਦਾ, ਸਿੰਗਾਂ ਦੀ ਬਣਤਰ ਵੀ ਬਹੁਤ ਚੰਗੀ, ਥੋੜ੍ਹੀ ਡਰਦੀ ਮੇਰੇ ਤੋਂ। ਤੇ ਜਿਹੜੀ ਇਸ ਝੋਟੀ ਦੀ ਮਾਂ ਹੈ ਨਾ, ਧਾਰੀਵਾਲ ਡੇਅਰੀ ਫਾਰਮ ਪੇਜ ਆ, ਤੇ ਉਸ ਮੁੰਡੇ ਕੋਲ ਆ ਇਸ ਵੀ ਝੋਟੀ ਦੀ ਮਾਂ। ਤੇ ਜਿਹੜੀ ਇਹਦੀ ਨਾਲ ਗੱਲ ਕਰੀਏ ਆਪਾਂ, ਇੱਕ ਝੋਟੀ ਕਿਤੇ ਹੋਰ ਤੋਂ ਵਿਖਾਉਂਦੇ ਆ। ਤੇ ਇਹ Nilli Ravi ਦੇ ਬਹੁਤ ਮਸ਼ਹੂਰ ਬੁੱਲ ਹੋਇਆ ਲਾਹੌਰੀ ਬੁੱਲ, ਇਹ ਲਾਹੌਰੀ ਬੁੱਲ ਦੀ ਧੀ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਅੱਖਾਂ ਦੀ ਜਿਹੜੀ ਖੂਬਸੂਰਤੀ ਆ ਬਹੁਤ ਵਧੀਆ ਆ, ਮੱਥੇ ਬੱਲ ਆ, ਤੇ ਇਹਦੇ ਪਰ ਪੈਰਾਂ ਦੇ ਕੋਈ ਨਿਸ਼ਾਨ ਨਹੀਂ ਗਾ, ਪੈਰ ਦੇ ਚਾਰੇ ਕਾਲੇ ਆ, ਪੂਛ ਚ ਚਿੱਟਾ ਪਾਣਿਆ, ਤੇ ਮੀਡੀਅਮ ਸਾਈਜ਼ ਦੀ ਝੋਟੀ ਆ। ਕਿ ਜੇ ਆਪਾਂ ਗੱਲ ਕਰੀਏ ਤੇ ਮਾਂ ਦੇ ਵੀ ਮੱਥੇ ਦੇ ਬਸ ਇੰਨਾ ਕੁਛ ਸੀ, ਤੇ ਮਾਂ ਦੀ ਪੂਛ ਵੀ ਇੰਨੀ ਕੁ ਚਿੱਟੀ ਸੀ ਬਸ, ਪਰ ਜਿਹਦੇ ਵਿੱਚ ਅੱਗੇ ਮੂੰਹ ਚੰਗਾ ਸੀਮਨ ਲੱਗੇ ਤੇ ਉਹ ਤੋਂ ਚੰਗੇ ਬੱਚੇ ਲੈ ਸਕਦੇ। ਵੀ ਇਹਦੀ ਅੱਖਾਂ, ਇਹਦੀ ਅੱਖਾਂ ਦੀ ਬਹੁਤ ਵਧੀਆ ਕੁਆਲਿਟੀ ਆ। ਵੀ ਸਾਰਾ ਜੇ ਨੰਬਰ ਵੇਖੇ ਜਾਣ ਤੇ ਸਾਰੇ ਨੰਬਰਾਂ ਦੇ ਅੱਖਾਂ ਦੇ ਨੰਬਰ ਹੀ ਆ। ਵੀ ਇਹੋ ਜਿਹੀ ਮਤਲਬ ਕੱਟੀ ਦੇ ਵਿੱਚੋਂ ਵੀ ਚੰਗਾ ਬੱਚਾ ਲਿਆ ਜਾਵੇ ਤਾਂ ਬਰੀਡ 'ਚ ਅੱਗੇ ਸੁਧਾਰ ਕੀਤਾ ਜਾ ਸਕਦਾ ਅੱਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਟੌਪ ਕੁਆਲਿਟੀ ਦੀਆਂ ਅੱਖਾਂ ਆ।
ਅੱਖਾਂ ਦਾ ਹੀ ਸਾਰਾ Nilli Ravi ਵਿੱਚ ਮੁੱਲ ਮੰਨਿਆ ਜਾਂਦਾ, ਅੱਖਾਂ ਦਾ ਹੋ ਗਿਆ ਤੇ ਪੈਰਾਂ ਦਾ ਵੀ ਗਿਣਿਆ ਜਾਂਦਾ, ਧੁੰਨੀ ਦੇ ਨਿਸ਼ਾਨ ਹੋ ਗਿਆ। ਇਹ ਜਿਹਾ ਨੀਗਾ ਜੇ ਚੰਗਾ ਸੀਮਨ ਲੱਗੇ ਤੇ ਨਸਲ ਦੀ ਚੰਗੀ ਸੁਧਾਰ ਹੋ ਸਕਦਾ। ਬਾਕੀ ਜਦੋਂ ਇਹ ਦੁੱਧ 'ਤੇ ਆਉਣਗੀਆਂ, ਆਉਣ ਵਾਲੇ ਸਮੇਂ 'ਚ ਲੱਗ ਜੂ ਪਤਾ ਵੀ ਇਹ ਕਿੰਨਾ ਕੁ ਲਾਹੌਰੀ ਬੁੱਲ ਦਾ ਰਿਜ਼ਲਟ ਆਉਂਦਾ ਆਪਣੇ ਕੋਲ। ਵੀਰ ਬਾਈ ਕੋਲ ਹੋਰ ਵੀ ਬਹੁਤ ਚੰਗੀ ਮੱਝ ਆ, ਪਰ ਇਹਦੇ ਸੀਮਨ ਬਾਰੇ ਨਹੀਂ ਪਤਾ ਹੈਗਾ ਵੀ ਕਿਹੜੇ ਦੀ ਸੀਮਨ ਦੀ ਜਾਂ ਕੀ ਕੁਛ ਆ। ਤੇ ਇਹ ਵੀ ਬਹੁਤ ਚੰਗੇ ਕੱਦ ਕਾਠ ਵਾਲੀ ਆ ਤੇ ਪੂਛ ਦੇ ਵਿੱਚ ਥੋੜ੍ਹੇ ਜਿਹੇ ਵਾਲ ਚਿੱਟੇ ਆ ਇਸ ਮੱਝ ਦੇ ਵੀ। ਤੇ ਬਿਲਕੁਲ ਨੋਰਮਲ ਦੁੱਧ ਵੀ ਦੇਣ ਵਾਲੀਆਂ ਮੱਝਾਂ ਆ, ਵੀ ਨੋਰਮਲ ਖੁਰਾਕ ਤੇ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਆਮ ਦੇਣ ਵਾਲੀਆਂ ਵੀ ਮੱਝਾਂ ਇਹੋ ਜਿਹੀਆਂ ਆ ਜਿਹੜੀਆਂ ਸਾਹਮਣੇ ਤੇ ਖੜੀ ਦੇ ਸਕਦੇ ਹੋ। ਤੇ ਜਿਹੜੇ ਚੰਗੇ ਪਸ਼ੂ ਆ, ਉਹ ਐਟੋਮੈਟਿਕ ਵੀ ਅਠਾਰਾਂ ਸਤਾਰਾਂ ਤੱਕ ਨੋਰਮਲ ਮੂੰਹ ਮਾਰਦੇ ਆ। ਤੇ ਵੀ ਜਿੰਨੇ ਵੀ ਵੀਰ ਦੇ ਕੋਲ ਪਸ਼ੂ ਆ, ਵੀ ਕੋਈ ਵੀ ਵੀਰ ਨੇ ਕੁਛ ਮੁੱਲ ਨਹੀਂ ਲਿਆ ਹੈਗਾ ਤੇ ਸਾਰੇ ਪਸ਼ੂ ਘਰ ਦੇ ਹੀ ਆ, ਘਰ ਦੇ ਸੀਮਨ ਭਰਾ ਕੇ ਸਾਰੇ ਪਸ਼ੂ ਚੰਗੇ ਜਾਨਵਰ ਘਰੇ ਪੈਦਾ ਕੀਤੇ ਆ। ਤੇ ਵੀਡੀਓ 'ਚ ਜੁੜਨ ਲਈ ਧੰਨਵਾਦ।